ਭਾਜੀ, ਰੋਕਿਆ ਜਾ ਰਿਹਾ ਤੁਹਾਨੂੰ?
ਹਾਂਜੀ, ਇੱਧਰ ਐਂਟਰੀ ਇੱਧਰ ਜਿਹੜੀ ਆ ਜੀ, ਇੱਧਰ ਐਂਟਰੀ ਜਿਹੜੀ ਹੈ ਰਿਸਟ੍ਰਿਕਟ ਕੀਤੀ ਜਾ ਰਹੀ ਹੈ। ਮੈਂ ਸਿੱਧੀ ਇਹ ਬੇਨਤੀ ਕਰਨਾ ਆ, ਫੜਿਓ ਜੀ ਇੱਕ ਮਿੰਟ, ਕਰਿਓ ਆਪਰੇਟ।
ਕੀ ਪੁੱਛਿਆ ਕੀ ਜਾ ਰਿਹਾ ਪੁਲਿਸ ਵੱਲੋਂ?
ਇਹ ਕਿਹਾ ਜਾ ਰਿਹਾ ਹੈ ਕਿ ਕਿਸੇ ਦੀ ਵੀ ਇੱਧਰ ਜਿਹੜੀ ਹੈ ਐਂਟਰੀ ਉਹ ਨਹੀਂ ਕੀਤੀ ਜਾਏਗੀ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਜੇ ਇੱਧਰ ਸਟੂਡੈਂਟਸ ਨਾ ਆਉਣ, ਜੇ ਇੱਧਰ ਨੌਜਵਾਨ ਨਾ ਆਉਣ, ਤੇ ਫਿਰ ਇਸ ਯੂਨੀਵਰਸਿਟੀ ਦਾ ਕੀ ਵਜੂਦ ਹੈ? ਕੋਈ ਵੀ ਵਿਦਿਅਕ ਅਦਾਰਾ, ਐਨੀ ਸਟੂਡੈਂਟ ਆਰਗੇਨਾਈਜੇਸ਼ਨ ਜਾਂ ਸਟੂਡੈਂਟ ਐਸਟੈਬਲਿਸ਼ਮੈਂਟ, ਉਹ ਬਿਨਾਂ ਸਟੂਡੈਂਟ ਤੇ ਉਹਦਾ ਕੀ ਵਜੂਦ ਹੈ ਜੀ? ਮੈਂ ਪੁੱਛਣਾ ਚਾਹੁੰਦਾ, ਜੇ ਸਟੂਡੈਂਟ ਹੋਏਗਾ ਤੇ ਤੁਹਾਡੀਆਂ ਤਨਖਾਹਾਂ ਜਾਣੀਆਂ, ਜੇ ਸਟੂਡੈਂਟ ਇੱਧਰ ਹੋਏਗਾ ਤੇ ਯੂਨੀਵਰਸਿਟੀ ਆਪਰੇਟ ਕਰਨੀ ਹੈ। ਤੇ ਜੇ ਅਸੀਂ ਸਟੂਡੈਂਟਸ ਨੂੰ, ਅਸੀਂ All India Sikh Students Federation, ਜਿਨ੍ਹਾਂ ਨੇ ਕਿਸੇ ਸਮੇਂ ਤੇ ਅਕਾਲ ਤਖਤ ਤੇ ਆਪਦਾ ਲਹੂ ਵੀ ਵਹਾਇਆ ਆਪਦੇ ਹੱਕਾਂ ਦੇ ਲਈ, ਅਸੀਂ ਖਾਲਸਾ ਕਾਲਜ ਦੇ ਵਿੱਚ ਵੀ ਆਪਦਾ ਲਹੂ ਵਹਾਇਆ ਹੈ ਆਪਦੇ ਹੱਕਾਂ ਦੇ ਲਈ, ਤੇ ਅੱਜ ਜੇ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਤੇ ਸਿੰਡੀਕੇਟ ਦੇ ਉੱਤੇ ਡਾਕਾ ਪੈ ਰਿਹਾ, ਮੈਂ ਕਹਿਣਾ ਚਾਹੁੰਦਾ ਕਿ ਸਰੇਆਮ ਤੇ ਦਿਨ ਦਿਹਾੜੇ ਸੈਨੇਟ ਦੇ ਉੱਤੇ ਡਾਕਾ ਪੈ ਰਿਹਾ ਹੈ ਤੇ ਕੋਈ ਇੱਧਰ ਮੁਲਾਜ਼ਮ ਇੱਧਰ ਗੱਲ ਸੁਣ ਕੇ ਰਾਜ਼ੀ ਨਹੀਂ ਹੈ, ਕੋਈ ਸਰਕਾਰ ਇੱਧਰ ਗੱਲ ਸੁਣ ਕੇ ਰਾਜ਼ੀ ਨਹੀਂ ਹੈ। ਦੋ ਹਜ਼ਾਰ ਦਸ ਤੋਂ ਲੈ ਕੇ ਚੌਵੀ ਤੱਕ ਦਾ ਕੋਈ ਵੀ ਸੀਨੀਅਰ ਜਿਹੜਾ ਹੈ ਐਜੂਕੇਸ਼ਨ ਮਿਨਿਸਟਰ, ਜਿਹੜਾ ਇੱਧਰ ਸੈਨੇਟ ਦੀ ਜਿਹੜੀ ਹੈ ਕਾਰਵਾਈ ਦੇ ਵਿੱਚ ਬੈਠੇ ਹੋਏ, ਮੀਟਿੰਗ ਦੇ ਵਿੱਚ ਬੈਠੇ ਹੋਏ, ਤੁਹਾਡੀਆਂ ਫੇਲੀਅਰਸ ਦੇ ਕਰਕੇ ਮੈਂ ਪੰਜਾਬ ਦੇ ਵੱਖੋ ਵੱਖਰੀ ਪਾਰਟੀਆਂ ਨੂੰ ਕਹਿਣਾ ਚਾਹੁੰਦਾ, ਖਾਨਾ ਬਦੋਸ਼ੋ, ਤੁਹਾਡੇ ਫੇਲੀਅਰਸ ਦੇ ਕਰਕੇ ਸਾਨੂੰ ਅੱਜ ਇੱਧਰ ਧਰਨਾ ਲਾਉਣਾ ਪੈ ਰਿਹਾ ਹੈ ਤੇ ਸਾਡੇ ਨਾਲ ਜਿਹੜੀ ਪੁਲਿਸ ਹੈ ਉਹ ਧੱਕਾ ਕਰਦੀ ਪਈ ਹੈ।
ਅੰਦਰ ਜਾਓਗੇ ਹੁਣ? ਬਿਲਕੁਲ ਜਾਵਾਂਗੇ, ਬਿਲਕੁਲ ਜਾਵਾਂਗੇ, ਸਾਡਾ ਹੱਕ ਹੈ ਅੰਦਰ ਜਾਣਾ।
ਬਿਲਕੁਲ ਅੰਦਰ ਜਾਵਾਂਗੇ, ਜੁਰਤ ਨਾਲ ਜਾਵਾਂਗੇ। ਇਹ ਸਾਡੀ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ Punjab ਦਾ, ਸੁੰਦਰ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਵੀ ਪੰਜਾਬ ਦੀ। ਇਹ ਤੀਹ ਪਿੰਡ ਉਜਾੜ ਕੇ ਤੇ ਚੰਡੀਗੜ੍ਹ ਬਣਿਆ ਸੀਗਾ। ਇਹ ਕੋਈ ਗਵਰਨਮੈਂਟ ਫੰਡਡ ਯੂਨੀਵਰਸਿਟੀ ਨਹੀਂ ਸੀ, ਗਵਰਨਮੈਂਟ ਦੇ ਪੈਸੇ ਨਾਲ ਨਹੀਂ ਬਣੀ, ਪੰਜਾਬ ਦੇ ਪੰਜਾਬੀਆਂ ਦੇ ਫੰਡਡ ਜਿਹੜੇ ਆ ਪੈਸਿਆਂ ਦੇ ਨਾਲ ਬਣੀ ਸੀ। ਸੋ ਅੱਜ ਧੱਕਾਸ਼ਾਹੀ ਚੱਲ ਰਹੀ ਹੈ। ਆਪਦਾ ਪ੍ਰਬੰਧ ਜਿਹੜਾ ਪੈਰਾਸ਼ੂਟ ਦੇ ਰਾਹੀਂ ਅਸੀਂ ਪੈਰਾਸ਼ੂਟਿੰਗ ਕਰਨਾ ਚਾਹੁੰਦੇ ਆ ਤੇ ਸਾਡਾ ਪ੍ਰਬੰਧ ਤੁਹਾਡੀ ਯੂਨੀਵਰਸਿਟੀ ਤੋਂ ਉੱਤੇ ਚੱਲੇਗਾ। ਮੈਂ ਪੁੱਛਣਾ ਚਾਹੁੰਦਾ, ਨੌਜਵਾਨ ਕਿੱਥੇ ਜਾਣ ਜੀ? ਕਿਹੜੇ ਢੱਠੇ ਖੂਹ ਦੇ ਵਿੱਚ ਪੈਣ ਨੌਜਵਾਨ? ਇੱਧਰ ਜੇ ਪ੍ਰਬੰਧ ਚੱਲੇਗਾ, ਉਹਦੇ ਵਿੱਚ ਕਹਿ ਕਹਾਈ ਸਟੂਡੈਂਟਸ ਦੀ ਹੋਏਗੀ, ਸਟੂਡੈਂਟਸ ਆਰਗੇਨਾਈਜੇਸ਼ਨ ਦੀ ਹੋਏਗੀ। ਯਾਰ, ਅਸੀਂ ਰਲ ਮਿਲ ਕੇ ਕੰਮ ਕਰਨਾ ਚਾਹੁੰਦੇ, ਸਾਡੇ ਨਾਲ ਕੋਆਰਡੀਨੇਟ ਕਰੋ। ਕਿਉਂ ਤੁਸੀਂ ਸਟੂਡੈਂਟਸ ਤੋਂ ਡਰਦੇ ਹੋ?
ਹੁਣ ਤੁਸੀਂ ਅੰਦਰ ਜਾਓਗੇ ਜੀ?
ਬਿਲਕੁਲ, ਬਿਲਕੁਲ ਜਾਵਾਂਗੇ।
ਤਾਂ ਬਿਲਕੁਲ।
ਨਾ ਜਾਣ ਦਿੱਤਾ ਪ੍ਰਦਰਸ਼ਨ ਕਰੋਗੇ ਜੇ ਨਾ ਜਾਣ ਦਿੱਤਾ?
ਅਸੀਂ ਪੂਰਾ ਪ੍ਰਦਰਸ਼ਨ ਇੱਧਰ ਕਰਨ ਨੂੰ ਤਿਆਰ ਹਾਂ।
ਠੀਕ ਹੈ।
ਮੋਹਾਲੀ ਤੇ ਚੰਡੀਗੜ੍ਹ ਦੇ ਬਾਰਡਰਾਂ ਦਾ ਅੱਜ ਤੁਸੀਂ ਜਿਹੜਾ ਹਾਲਾਤ ਦੇਖ ਕੇ ਆਏ ਹੋਣੇ ਹੋ ਪਿੱਛੇ, ਲੋਕਾਂ ਨੂੰ ਐਂਟਰੀ ਨਹੀਂ ਹੋਣ ਦਿੱਤੀ ਜਾ ਰਹੀ, ਕਿਵੇਂ ਕਿਤੇ ਹੋਰ।
ਬਿਲਕੁਲ ਵੇਖ ਕੇ ਆਏ। ਅਸੀਂ ਤਾਂ ਕੱਲ ਵੀ ਹਾਲਾਤ ਵੇਖ ਲਏ ਸੀ ਜੀ। ਰਾਤ ਨੂੰ ਰਾਤ ਨੂੰ ਇਹਨਾਂ ਦੀ ਬਦਨੀਤੀਆਂ ਜਿਹੜੀਆਂ ਏ ਉਹ ਪਤਾ ਲੱਗ ਗਈਆਂ ਸੀਗੀਆਂ ਕਿ ਜੀ ਅਸੀਂ ਸਪੀਕਰ ਸਿਸਟਮ ਕੀ ਗੱਲ। ਮੈਂ ਪੁੱਛਣਾ ਚਾਹੁੰਦਾ, ਰਾਈਟ ਟੂ ਫਰੀਡਮ, ਰਾਈਟ ਜਿਹੜਾ ਫਰੀਡਮ।